ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੋਹਣ ਸਿੰਘ ਖਾਲਸਾ ਇਤਿਹਾਸਕਾਰ। ਮੇਰਾ ਫੋਨ ਨੰਬਰ 6478549038 ਹੈ। ਅੱਜ ਮੈਂ ਗੱਲ ਕਰਨੀ ਹੈ ਜਿਹੜੇ ਸਟੂਡੈਂਟ ਇੰਡੀਆ ਵਾਲੇ ਪੰਜਾਬ ਤੋਂ ਕੈਨੇਡਾ ਆਉਂਦੇ ਨੇ। ਮੈਨੂੰ ਕੁਝ ਸਟੂਡੈਂਟ ਮਿਲੇ ਜਿਹੜੇ ਦਸੰਬਰ ਤੋਂ ਆਏ ਹੋਏ ਨੇ, ਅਜੇ ਤੱਕ ਕੰਮ ਨਹੀਂ ਮਿਲਿਆ। ਇੱਥੇ ਦੀਆਂ ਸਰਕਾਰੀ ਰਿਪੋਰਟਾਂ ਦੇ ਮੁਤਾਬਕ ਬਰੈਂਪਟਨ ਦੇ ਵਿੱਚ 1,20,000 ਸਟੂਡੈਂਟ ਹੈ। ਟੋਰਾਂਟੋ, ਮਿਸੀਸਾਗਾ, ਓਕਵਿਲ, ਇਟੋਬੀਕੋ ਮਿਲਾ ਕੇ ਲਗਭਗ 2 ਲੱਖ ਸਟੂਡੈਂਟਸ ਰਹਿ ਰਹੇ ਨੇ ਔਰ ਉਹਨਾਂ ਵਿੱਚੋਂ 60% ਦੇ ਕੋਲ ਕੰਮ ਹੈ ਨਹੀਂ। ਕੰਮ ਨਾ ਮਿਲਣ ਦਾ ਇੱਕ ਕਾਰਨ ਇਹ ਵੀ ਆ ਕਿ ਸਟੂਡੈਂਟ ਦੀ ਕਿਸੇ ਦੀ ਕਲਾਸ ਸੋਮਵਾਰ ਹੁੰਦੀ ਹੈ, ਕਿਸੇ ਦੀ ਮੰਗਲਵਾਰ ਹੁੰਦੀ ਹੈ, ਕਿਸੇ ਦੀ 3 ਵਜੇ ਸ਼ੁਰੂ ਹੁੰਦੀ ਹੈ। ਕੰਪਨੀਆਂ ਤਾਂ ਕੰਮ ਆਪਣੇ ਹਿਸਾਬ ਨਾਲ ਲੈਣਾ, ਸਟੂਡੈਂਟ ਨੂੰ ਕੰਮ ਸਟੂਡੈਂਟ ਦੇ ਹਿਸਾਬ ਨਾਲ ਚਾਹੀਦਾ। ਮੈਂ ਜ਼ਿਕਰ ਕਰਨਾ ਚਾਹਾਂਗਾ, ਦੋ ਬੱਚੇ ਮੈਨੂੰ ਪਹਿਲਾਂ ਮਿਲੇ ਜਿਹੜੇ 3 ਮਹੀਨੇ ਤੋਂ ਸਿਰਫ ਮੈਗੀ ਦਾ ਇੱਕ ਪੈਕਟ ਖਾ ਕੇ ਗੁਜ਼ਾਰਾ ਕਰਦੇ ਸੀ। ਹੁਣ ਇੱਕ ਬੱਚਾ ਮਿਲਿਆ ਜਿਹਨੇ ਪਿਛਲੇ 2 ਮਹੀਨੇ ਤੋਂ ਇੱਕ ਬ੍ਰੈਡ ਦਾ ਪੈਕਟ ਜਿਹੜਾ ਹਫਤਾ ਕੱਢਦਾ ਸੀ, ਮਤਲਬ ਇੱਕ ਆਟਾ ਬਹੁਤਾ ਮਹਿੰਗਾ ਨਹੀਂ, 20 ਡਾਲਰ ਦਾ ਪੈਕਟ ਆਉਂਦਾ। ਪਹਿਲਾਂ ਤਾਂ ਚਲੋ 10 ਡਾਲਰ ਦਾ ਮਿਲਦਾ ਹੁੰਦਾ, ਹੁਣ 20 ਡਾਲਰ ਦਾ ਹੋ ਗਿਆ। ਆਟਾ ਲੈਣ ਦੇ ਵੀ ਪੈਸੇ ਉਹਦੇ ਕੋਲ ਨਹੀਂ ਸੀ। ਬਹੁਤ ਸਾਰੇ ਬੱਚਿਆਂ ਦੀ ਫੀਸ ਦਿੱਤੀ। ਇੱਕ ਸਟੂਡੈਂਟ ਰਾਤ ਨੂੰ ਐਮਰਜੈਂਸੀ ਲੜਕੀ ਬਿਮਾਰ ਹੋ ਗਈ, ਉਹਨੂੰ ਹਸਪੀਟਲ ਲਗਾਏ, ਉਹਦਾ ਇੰਸ਼ੋਰੈਂਸ ਹੈ ਨਹੀਂ ਸੀ, 1000 ਡਾਲਰ ਉਹਦਾ ਭਰਿਆ। ਡਿਲੀਵਰੀ ਵਾਲੇ ਕੇਸ 6-7 ਕਰਵਾ ਦਿੱਤੇ ਆ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਇੱਕ ਤੇ ਅਸੀਂ ਕਰਜ਼ਾ ਲੈ ਕੇ ਬੱਚੇ ਭੇਜਦੇ ਹਾਂ ਬਾਹਰ ਮਹਿੰਗੇ ਵਿਆਜ ਤੇ। ਥੋੜਾ ਖਾ ਲਓ, ਬੱਚਿਆਂ ਨੂੰ ਸਟ੍ਰੈਸ ਨਾ ਦਿਓ। ਇੱਥੋਂ ਕਾਫੀ ਬੱਚੇ ਇੰਡੀਆ ਜਿਨ੍ਹਾਂ ਦੇ ਘਰਾਂ 'ਚ ਗੁੰਜਾਇਸ਼ ਸੀ, ਉਹ ਵਾਪਸ ਵੀ ਮੁੜ ਗਏ ਆ। ਕੁਛ ਇੱਕ ਮਾਪੇ ਬੱਚਿਆਂ ਨੂੰ ਕਹਿੰਦੇ, ਇੱਥੇ ਮਰ ਜਾਇਓ ਪਰ ਵਾਪਸ ਨਾ ਆਇਓ। ਮੈਨੂੰ ਪਤਾ ਤੁਹਾਡਾ ਵੀ ਜਿਹੜਾ ਵਾਲ-ਵਾਲ ਕਰਜ਼ੇ 'ਚ ਬੰਨ੍ਹਿਆ ਹੋਇਆ, ਪਰ ਉਸ ਕਰਜ਼ੇ ਦੇ ਕਰਕੇ ਬੱਚਿਆਂ ਦੀ ਜਾਨ ਦਾ ਖੌਅ ਨਾ ਬਣੋ। ਇੱਥੇ ਹੁਣ ਤਾਂ ਚਲੋ ਅਸੀਂ ਕੰਟਰੋਲ ਕੀਤਾ, ਮਹੀਨੇ 'ਚ 8 ਬੱਚਿਆਂ ਦੀ ਕਿਸੇ ਦੀ ਹਾਰਟ ਅਟੈਕ ਨਾਲ ਮੌਤ ਹੋ ਜਾਂਦੀ ਸੀ, ਕਦੇ ਕਿਸੇ ਦੀ ਕਿਸ ਤਰ੍ਹਾਂ ਮੌਤ ਹੋ ਜਾਂਦੀ ਸੀ। ਬਹੁਤ ਸਾਰੇ ਕੇਸ ਇਦਾਂ ਦੇ ਆਏ ਹੋਏ। ਹੁਣ ਵੀ ਇੱਕ ਲੜਕਾ 3-4 ਦਿਨ ਪਹਿਲਾਂ ਤੇ ਇੱਕ ਉਹ ਤੋਂ 3-4 ਦਿਨ ਪਹਿਲਾਂ, ਦੋਨੋਂ ਹਾਰਟ ਅਟੈਕ ਦੇ ਕੇਸ ਹੈ ਜੀ। ਇਸ ਕਰਕੇ ਕੈਨੇਡਾ ਵਿੱਚ ਕੰਮ ਬਿਲਕੁਲ ਹੈ ਨਹੀਂ। ਲੀਜ਼ ਵਧਣ ਦੇ ਨਾਲ ਮਾਲਕਾਂ ਦੀ ਵੀ ਮਜਬੂਰੀ ਹੈ, ਲੈਂਡਲੋਰਡ ਦੀ ਮਜਬੂਰੀ ਹੈ, ਉਹਨੂੰ ਵੀ ਜਿਹੜਾ ਰੈਂਟ ਵਧਾਉਣਾ ਪੈ ਗਿਆ। ਬੈਂਕਾਂ ਦਾ ਇੰਟਰਸਟ ਵੱਧ ਗਿਆ, ਖਰਚੇ ਬਹੁਤ ਵੱਧ ਗਏ ਨੇ, ਮਹਿੰਗਾਈ ਬਹੁਤ ਵੱਧ ਗਈ ਹੈ, ਕਾਲਜਾਂ ਦੀਆਂ ਫੀਸਾਂ ਵੱਧ ਗਈਆਂ ਨੇ। ਬੱਸ ਕਿਰਾਇਆ ਚਲੋ ਬਹੁਤਾ ਵਾਧਾ ਨਹੀਂ ਹੋਇਆ, ਪਰ ਕੁਝ ਸੈਂਟ ਦਾ ਵਾਧਾ ਉਹਦੇ 'ਚ ਵੀ ਹੋਇਆ ਹੈ, ਗਰੋਸਰੀ 'ਚ ਵੀ ਵਾਧਾ ਹੋਇਆ। ਇਸ ਕਰਕੇ ਦੋਨੋਂ ਹੱਥ ਜੋੜ ਕੇ ਬੇਨਤੀ ਹੈ, ਜੇ ਤੁਹਾਡੇ ਕੋਲ ਪਿੱਛੋਂ ਬੱਚੇ ਨੂੰ ਸਪੋਰਟ ਕਰਨ ਦੀ ਹਿੰਮਤ ਨਹੀਂ, ਆਪਣੇ ਬੱਚੇ ਕੈਨੇਡਾ ਦੇ ਵਿੱਚ ਭੇਜਣ ਤੋਂ ਤੋਬਾ ਕਰ ਲਓ। ਇੱਥੇ ਬਿਲਕੁਲ ਕੰਮ ਨਹੀਂ ਹੈ। ਇੱਥੇ ਬਹੁਤ ਬੱਚੇ ਫਿਰ ਗਲਤ ਕੰਮ ਕਰਨ ਲੱਗ ਪੈਂਦੇ ਨੇ। ਮਾਫ ਕਰਨਾ, ਮੈਨੂੰ ਇਹ ਗੱਲਾਂ ਕਹਿਣੀਆਂ ਪੈਣੀਆਂ ਨੇ। ਕਾਰ ਚੋਰੀ 'ਚ ਫੜੇ ਗਏ, ਉਹ 'ਚੋਂ ਬਹੁਤੇ ਸਾਡੇ ਸੀ।
ਹੁਣ ਫੇਰ ਫੜੇ ਗਏ ਕੁਛ ਹੇਰਾ ਫੇਰੀਆਂ ਕਰਦੇ, ਉਹ 'ਚੋਂ ਵੀ ਬਹੁਤੇ ਸਾਡੇ ਸੀਗੇ। ਕਿਤੇ ਇਹ ਨਾ ਹੋਵੇ ਕਿ ਇੱਥੇ ਪੰਜਾਬੀ ਕਮਿਊਨਿਟੀ ਨੂੰ ਇਹ ਕ੍ਰਾਈਮ ਦੀ ਨਜ਼ਰ ਨਾਲ ਦੇਖਣ ਲੱਗ ਪੈਣ ਵੀ ਇਹ ਤਾਂ ਕ੍ਰਾਈਮ ਕਰਨ ਆਉਂਦੇ ਨੇ ਤੇ ਜਰਾਇਮ ਪੇਸ਼ਾ ਨੇ ਜੀ। ਇੱਦਾਂ ਦੀਆਂ ਗਲਤੀਆਂ, ਮਾਫ ਕਰਨਾ, ਮੈਂ ਆਪਣੇ ਲਫ਼ਜ਼ਾਂ ਨੂੰ ਸੰਕੋਚਵੇਂ ਸ਼ਬਦਾਂ 'ਚ, ਬੱਚੇ ਹੋਰ ਬੱਚੇ ਬੱਚੀਆਂ ਗਲਤ ਕੰਮ ਵੀ ਕਰਦੇ ਨੇ, ਬਹੁਤਾ ਕੁਝ ਕਹਿ ਨਹੀਂ ਸਕਦਾ। ਪਰ ਕੈਨੇਡਾ ਜਿਹਦੇ ਕੋਲ ਕੰਮ ਹੈ ਨਹੀਂ, ਉਹਦੀ ਕੋਈ ਜ਼ਿੰਦਗੀ ਨਹੀਂ ਹੈ। ਮੈਂ ਕੰਮ ਕਰਦਾ ਜੀ, 50 ਘੰਟੇ ਕੰਮ ਕਰਦਾ, $1000 ਤੋਂ ਜ਼ਿਆਦਾ ਮਿਲਦਾ। ਗੁਰਦੁਆਰਿਆਂ 'ਚ ਕਥਾ ਵੀ ਕਰਦਾ ਜੀ, ਅਮਰੀਕਾ ਲੈਕਚਰ ਵੀ ਕਰਦਾ। ਜਿੰਨੀ ਮੇਰੀ ਕਮਾਈ ਹੈ, ਮੈਂ ਹੱਥ ਜੋੜ ਕੇ ਬੱਚਿਆਂ ਤੇ ਲਾ ਦੇਣਾ, ਗਰੋਸਰੀ ਦੇ ਦੇਣਾ, ਫੀਸ ਵੀ ਦਿੱਤੀ ਹੈ, ਬੱਚੇ ਪੈਸੇ ਮੋੜਦੇ ਵੀ ਨਹੀਂ, ਅਸੀਂ ਫਿਰ ਵੀ ਪਰਵਾਹ ਨਹੀਂ ਕਰਦੇ। ਪਰ ਮਾਫ ਕਰਿਓ, ਇਸ ਤੋਂ ਔਖੀ ਜ਼ਿੰਦਗੀ ਕੋਈ ਨਹੀਂ। ਬੱਚੇ ਸਟ੍ਰੈਸ ਦੇ ਵਿੱਚ ਨੇ। 28 ਬੱਚਿਆਂ ਦਾ ਇਲਾਜ ਕਰਵਾਇਆ ਮੈਂ, ਜਿਹੜੇ ਡਿਪਰੈਸ ਹੋ ਕੇ ਘਰਾਂ ਦੇ ਅੰਦਰ ਬੰਦ ਸੀ। ਇੱਕ ਲੜਕਾ ਜਿਹੜਾ ਜੰਗਲਾਂ 'ਚ ਰਹਿੰਦਾ ਸੀ, ਡਿਪਰੈਸ ਹੋ ਕੇ ਨਸ਼ੇ ਕਰਨ ਲੱਗ ਪਿਆ ਸੀ, ਉਹਨੂੰ ਜੰਗਲ 'ਚੋਂ ਲਿਆ ਕੇ ਇਲਾਜ ਕਰਵਾਇਆ। ਇੱਕ ਲੜਕੀ ਪਾਗਲ ਹੋ ਕੇ ਸੜਕਾਂ ਤੇ ਘੁੰਮਦੀ ਸੀ, ਫਿਰੋਜ਼ਪੁਰ ਜ਼ਿਲ੍ਹੇ ਦੀ ਸੀ, ਉਹਦੇ ਕੋਲ ਪਾਸਪੋਰਟ ਵੀ ਹੈ ਨਹੀਂ ਸੀ। ਮੈਨੂੰ 3 ਮਹੀਨੇ ਲੱਗੇ, ਪਹਿਲਾਂ ਆਪਣੇ ਕੋਲ ਰੱਖਿਆ, ਫਿਰ ਮਾਰਪੀਟ ਕਰਨ ਲੱਗ ਪਈ, ਫਿਰ ਉਹਨੂੰ ਸ਼ੈਲਟਰ ਹਾਊਸ ਭੇਜਿਆ, ਫਿਰ ਉਹਦੀ ਟਿਕਟ ਉਹਦੇ ਰਿਸ਼ਤੇਦਾਰਾਂ ਨੇ ਭੇਜੀ ਤੇ ਉਹਨੂੰ ਇੰਡੀਆ ਭੇਜਿਆ। ਇੱਕ ਕੇਸ ਹੋਵੇ ਤਾਂ ਦੱਸਾਂ, ਦਰਜਨਾਂ ਹੋਣ ਦੱਸਾਂ, ਸੈਂਕੜਿਆਂ ਦੀ ਤਾਦਾਦ ਵਿੱਚ ਨਹੀਂ, ਹਜ਼ਾਰਾਂ ਦੀ ਤਾਦਾਦ ਵਿੱਚ ਕੇਸ ਹੈ। ਕੁਝ ਗੱਲਾਂ ਸਾਹਮਣੇ ਨਹੀਂ ਆਉਂਦੀਆਂ। ਇਸ ਕਰਕੇ ਬਰਾਏ ਮਿਹਰਬਾਨੀ ਕੈਨੇਡਾ ਆਉਣ ਤੋਂ, ਬੱਚਾ ਭੇਜਣ ਤੋਂ ਪਹਿਲਾਂ 10 ਵਾਰੀ ਸੋਚਿਓ। ਅੱਜ ਬੜਾ ਅੱਕ ਕੇ ਮੈਂ ਵੀਡੀਓ ਪਾਉਣ ਲੱਗਿਆ ਇਹ, ਕਿਉਂਕਿ ਕਿੰਨੇ ਫੋਨ ਮੈਨੂੰ ਕੱਲ੍ਹ ਦੇ ਜੌਬ ਦੇ ਲਈ, ਮੈਂ ਸਿਰਫ ਐਮਾਜ਼ਨ ਦਾ ਕੋਡ ਦੇਣਾ ਸੀ ਵੀ ਇਸ ਕੋਡ ਤੇ ਸ਼ੁੱਕਰਵਾਰ ਨੂੰ ਜਿਹੜੀ ਵੈਕੈਂਸੀਆਂ ਐਮਾਜ਼ਨ ਕੱਢਦੀ ਆ, ਉਹ ਤੇ ਅਪਲਾਈ ਕਰ ਲਿਓ। ਯਕੀਨ ਕਰਿਓ, 100 ਤੋਂ ਜ਼ਿਆਦਾ ਫੋਨ ਮੈਨੂੰ ਆ ਚੁੱਕੇ ਨੇ ਔਰ ਹਜੇ ਵੀ ਆਈ ਜਾਣੇ ਨੇ। ਮੈਂ ਸਾਰਿਆਂ ਨੂੰ ਕੋਡ ਭੇਜੀ ਜਾਣਾ। ਹੁਣ ਐਮਾਜ਼ਨ ਕੋਲ ਵੀ ਤੇ ਲਿਮਟਿਡ ਨੌਕਰੀਆਂ ਨੇ, 100 ਨੂੰ ਦੇ ਦੂਗੇ, 200 ਨੂੰ ਦੇ ਦੂਗੇ, 500 ਨੂੰ ਦੇ ਦੂਗੇ, ਲੇਕਿਨ 2 ਲੱਖ ਨੂੰ ਤਾਂ ਨਹੀਂ ਦੇਣ ਲੱਗੇ ਨਾ। ਏਜੰਸੀਆਂ ਕੋਲ ਗੱਲ ਕਰਦੇ, ਏਜੰਸੀਆਂ ਕਹਿੰਦੇ ਨੇ, "ਖਾਲਸਾ ਜੀ, ਹੁਣ ਸਾਡੇ ਕੋਲ ਕੰਮ ਹੈ ਨਹੀਂ, ਕੰਮ ਆਊਗਾ ਤੁਹਾਨੂੰ ਦੱਸ ਦਿਆਂਗੇ।" ਪਿਛਲੇ ਸਾਲ ਮੈਂ 600 ਬੱਚਾ ਕੰਮ ਤੇ ਲਵਾਇਆ ਸੀ। ਆਹ ਅੱਧਾ ਸਾਲ ਮੁੱਕ ਚੱਲਿਆ, ਹਜੇ ਤੱਕ ਮੇਰੇ ਕੋਲ 100 ਬੱਚੇ ਕੰਮ ਤੇ ਨਹੀਂ ਲਵਾ ਹੋਏ। ਗਰੋਸਰੀ ਭਰੀ ਪਈ ਆ, ਜਿਹੜਾ ਮੰਗਦਾ ਦੇ ਆਉਂਦੇ ਆ। ਮੇਰੇ ਨਾਲ ਜਿਹੜੇ 16-17 ਨੌਜਵਾਨ ਬੱਚੇ ਬੱਚੀਆਂ ਕੰਮ ਕਰਦੇ ਨੇ, ਉਹਨਾਂ ਦੀ ਜ਼ਿੰਮੇਵਾਰੀ ਹੈ, ਇੱਕ ਇੱਕ ਏਰੀਆ ਵੰਡਿਆ ਹੋਇਆ, ਗਰੋਸਰੀ ਦੇਣੇ। ਵਿੰਡਸਰ $8000 ਦੀ ਗਰੋਸਰੀ ਭੇਜੀ ਆ, ਜਿਹੜਾ $8000 ਮੇਰੇ ਕਿਸੇ ਰਿਸ਼ਤੇਦਾਰ ਨੇ ਪੇ ਕੀਤਾ, ਫਿਰ ਵੀ ਗਰੋਸਰੀ ਪੂਰੀ ਨਹੀਂ ਪਈ ਉਹ। ਦੱਸੋ ਕੀ ਕਰ ਲਈਏ? $8000 ਇੱਕ ਵੱਡਾ ਅਮਾਉਂਟ ਹੈ, ਮੇਰੇ ਲਈ ਤਾਂ ਬਹੁਤ ਵੱਡਾ ਅਮਾਉਂਟ ਹੈ ਜੀ। ਮਾਫ ਕਰਨਾ, ਵੀਡੀਓ ਲੰਮੀ ਹੋਈ ਜਾਂਦੀ ਹੈ, ਮਾਫੀ ਚਾਹੁੰਦਾ, ਪਰ ਕੈਨੇਡਾ ਬੱਚੇ ਭੇਜਣ ਤੋਂ ਪਹਿਲਾਂ ਸਟੱਡੀ ਦੇ ਲਈ 100 ਵਾਰੀ ਸੋਚਿਓ। ਜੇ ਤੁਹਾਡੇ ਰਿਸ਼ਤੇਦਾਰ ਤੁਹਾਨੂੰ ਗਾਰੰਟੀ ਦੇਣ ਵੀ ਅਸੀਂ ਬੱਚਾ ਸੰਭਾਲ